ਸਤਨਾਮ ਸ੍ਰੀ Waheguru ji. ਆਏ ਪ੍ਰਭ ਸਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜਿਉ ਬੁਲਾਵੈ ਤਿਉ ਬੋਲਾ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗਤ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਨਾ ਸਕਾਂ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਹੋ ਤੁਮ ਕਥਾ ਸੁਧਾਰੀ। ਆਪ ਲਿਹੋ ਤੁਮ ਕਥਾ ਸੁਧਾਰੀ। Waheguru ji ਕਾ ਖਾਲਸਾ, Waheguru ji ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਜਿਤਨੇ ਮਾਈ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾ ਕਰਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ, ਵੱਡੇ ਹੀ ਭਾਗਾਂ ਵਾਲੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਹਾਜ਼ਰੀ ਭਰ ਕਰਕੇ ਗੁਰੂ ਦੀਆਂ ਖੁਸ਼ੀਆਂ ਹਾਸਲ ਕਰਦੇ ਹੋ। ਆਓ ਸਤਿਗੁਰੂ ਮਹਾਰਾਜ ਜੀ ਨੇ ਆਪਾਂ ਨੂੰ ਸਮਾਂ ਜੋ ਬਖਸ਼ਿਸ਼ ਕੀਤਾ ਹੈ, ਅੱਜ ਦੇ ਪਾਵਨ ਪਵਿੱਤਰ ਹੁਕਮਨਾਮੇ ਦੀ ਕਥਾ ਵਿਚਾਰ ਸਰਵਣ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਮਨ ਬਿਰਤੀਆਂ ਇਕਾਗਰ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਵਿੱਚ ਧਿਆਨ ਰੱਖ ਕੇ ਜੁੜਿਆ ਜਾਵੇ, ਜੋ ਕਿ ਸਾਨੂੰ ਪੂਰਨ ਤੌਰ ਤੇ ਲਾਹਾ ਪ੍ਰਾਪਤ ਹੋ ਜਾਵੇ। ਸੋ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਗੁਰੂ ਨਾਨਕ ਦੇ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਸੋਰਠ ਰਾਗ ਦੇ ਵਿੱਚ ਅੱਜ ਦਾ ਪਾਵਨ ਪਵਿੱਤਰ ਹੁਕਮਨਾਮਾ ਇਸ ਤਰ੍ਹਾਂ ਬਖਸ਼ਿਸ਼ ਕਰ ਰਹੇ ਹਨ। ਸੋਰਠ ਮਹੱਲਾ ਪੰਜਵਾਂ। ਹਮ ਸੰਤਨ ਕੀ ਰੈਣ ਪਿਆਰੀ, ਹਮ ਸੰਤਨ ਕੀ ਸਰਣਾ।
ਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਰੇਨ, ਰੇਣ ਕਹਿੰਦੇ ਨੇ ਚਰਨਾਂ ਦੀ ਧੂੜ ਨੂੰ, ਜਿਹੜੀ ਚਰਨਾਂ 'ਚ ਲੱਗੀ ਹੁੰਦੀ ਹੈ। ਸਤਿਗੁਰੂ ਮਹਾਰਾਜ ਜੀ ਇੱਥੇ ਕਹਿੰਦੇ ਨੇ ਕਿ ਚਰਨਾਂ ਦੀ ਧੂੜ ਬਣ ਜਾਵਾਂ। ਪਿਆਰੇ ਕਹੀਏ, ਹੇ ਪਿਆਰੇ ਪ੍ਰਭੂ ਪਰਮੇਸ਼ਰ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਹਮ ਸੰਤਨ ਕੀ ਰੇਣ ਪਿਆਰੇ। ਇੰਨਾ ਨਿਰਮਾਣਤਾ ਦਾ ਸ਼ਬਦ ਸ੍ਰੀ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਉਹਨਾਂ ਪ੍ਰਤੀ ਬਖਸ਼ਿਸ਼ ਕਰਦੇ ਨੇ ਜੋ ਸੰਤ ਰੱਬ ਦੇ ਪਿਆਰੇ ਨਾਮ ਜਪਣ ਵਾਲੇ ਹੁੰਦੇ ਹਨ, ਜੋ ਪਰਮੇਸ਼ਰ ਦੀ ਬੰਦਗੀ ਕਰਦੇ ਨੇ, ਪਰਮਾਤਮਾ ਦਾ ਨਾਮ ਜਪਦੇ ਨੇ, ਜਿਹੜੇ ਸੰਤ ਨੇ, ਕਿਉਂਕਿ ਜਿਹੜੇ ਪਰਮਾਤਮਾ ਦੇ ਰੰਗ ਵਿੱਚ ਭਿੱਜੇ ਹੋਏ ਨੇ, ਪਰਮਾਤਮਾ ਦੇ ਨਾਮ ਦੇ ਵਿੱਚ ਭਿੱਜੇ ਹੋਏ ਹਨ। ਕਈ ਲੋਕ ਤਾਂ ਗੁਰਮੁਖ ਪਿਆਰਿਓ ਲਿਬਾਸ ਹੀ ਪਹਿਨ ਕੇ ਰੱਖਦੇ ਨੇ, ਪਰ ਨਹੀਂ, ਜਿਹੜੇ ਨਾਮ ਜਪਦੇ ਨੇ, ਬਾਣੀ ਪੜ੍ਹਦੇ ਨੇ, ਸਿਮਰਨ ਕਰਦੇ ਨੇ, ਉਹ ਕਿਸੇ ਵੀ ਭੇਸ ਦੇ ਹੋਣ, ਜਿਹੜੇ ਪਰਮਾਤਮਾ ਦੇ ਵਿੱਚ ਇੱਕ ਮਿੱਕ ਹੋਏ ਹੋਏ ਹਨ। ਸੋ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਇੱਥੇ ਨਿਰਮਾਣਤਾ ਦੇ ਸ਼ਬਦ ਵਰਤਦੇ ਕਹਿੰਦੇ ਹਮ ਸੰਤਨ ਕੀ ਰੈਣ ਪਿਆਰੇ, ਇਹ ਮੇਰੇ ਪਿਆਰੇ ਪ੍ਰਭੂ ਪਰਮੇਸ਼ਰ ਮਿਹਰ ਕਰ, ਮੇਰੇ ਤੇ ਕਿਰਪਾ ਕਰ ਕਿ ਮੈਂ ਤੇਰੇ ਜਿਹੜੇ ਸੰਤ ਨੇ ਨਾਮ ਜਪਣ ਵਾਲੇ, ਉਹਨਾਂ ਜਨਾਂ ਦੀ ਧੂੜ ਬਣ ਜਾਵਾਂ, ਉਹਨਾਂ ਦੇ ਚਰਨਾਂ ਦੀ ਖਾਕ ਬਣ ਜਾਵਾਂ। ਗੁਰਮੁਖ ਪਿਆਰਿਓ, ਇੰਨੇ ਨਿਰਮਾਣਤਾ ਦੇ ਸ਼ਬਦ ਸ੍ਰੀ ਗੁਰੂ ਅਰਜਨ ਪਾਤਸ਼ਾਹ ਹੀ ਬੋਲ ਸਕਦੇ ਨੇ, ਨਹੀਂ ਤਾਂ ਇੱਥੇ ਧਰਤੀ ਤੇ ਪੀਰ ਪੈਗੰਬਰ ਬੜੇ ਔਲੀਏ ਆਏ ਹਨ, ਪਰ ਇੰਨੇ ਨਿਰਮਾਣਤਾ ਦੇ ਸ਼ਬਦ ਕਿਸੇ ਨੇ ਨਹੀਂ ਲਿਖੇ, ਕਿਸੇ ਨੇ ਨਹੀਂ ਵਰਣਨ ਕੀਤੇ ਤੇ ਕੋਈ ਵੀ ਇੰਨਾ ਨਹੀਂ ਨਿਰਮਾਣਤਾ ਵਿੱਚ ਆਇਆ। ਪਰ ਮੇਰੇ ਗੁਰਦੇਵ ਪਾਤਸ਼ਾਹ ਕਹਿੰਦੇ ਮੈਂ ਤੇਰੇ ਪਿਆਰੇ ਜਿਹੜੇ ਨਾਮ ਜਪਣ ਵਾਲੇ ਨੇ, ਨਾਮ ਦੇ ਵਿੱਚ ਭਿੱਜੇ ਹੋਏ ਹਨ, ਐਸੇ ਸਾਧੂਆਂ ਦੀ, ਐਸੇ ਸੰਤਾਂ ਦੀ, ਐਸੇ ਜਨਾਂ ਦੀ ਮੈਂ ਧੂੜ ਬਣ ਜਾਵਾਂ। ਜਿਹੜੇ ਸੰਤਾਂ ਦੀ ਧੂੜ ਬਣਾ ਮੈਂ, ਜਿਨ੍ਹਾਂ ਦੀ ਸ਼ਰਨ ਪਿਆ ਹਾਂ, ਭਾਵ ਉਹਨਾਂ ਦੇ ਮੈਂ ਚਰਨਾਂ ਦੀ ਧੂੜ ਬਣ ਕੇ ਉਹਨਾਂ ਦੇ ਚਰਨਾਂ ਦੇ ਵਿੱਚ ਲਿਟਿਆ ਰਵਾਂ, ਪਿਆ ਰਵਾਂ। ਇਸ ਕਰਕੇ ਹਮ ਸੰਤਨ ਕੀ ਰੈਣ ਪਿਆਰੇ, ਹਮ ਸੰਤਨ ਕੀ ਸਰਣਾ, ਉਹਨਾਂ ਦੀ ਸ਼ਰਨ ਵਿੱਚ ਰਵਾਂ, ਉਹਨਾਂ ਦੇ ਚਰਨਾਂ ਵਿੱਚ ਰਵਾਂ। ਜਿਹੜੇ ਸੰਤ ਤੇਰੇ ਵਿੱਚ ਭਿੱਜੇ ਹੋਏ ਨੇ, ਤੇਰੇ ਵਿੱਚ ਇੱਕ ਮਿੱਕ ਹੋਏ ਹੋਏ ਹਨ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਬੜੇ ਹੀ ਮਿੱਠੇ ਪਿਆਰ ਭਰੇ ਬੋਲ ਬੋਲਦੇ ਹੋਏ ਕਹਿੰਦੇ ਆ ਕਿ ਹੇ ਅਕਾਲ ਪੁਰਖ ਮਹਾਰਾਜ ਪਰਮੇਸ਼ਰ, ਮੈਨੂੰ ਉਹਨਾਂ ਪਿਆਰੇ ਸੰਤਾਂ ਦਾ ਓਟ ਕਹੀਏ ਆਸਰਾ ਹੈ। ਸਤਾਣੀ ਕਹੀਏ ਤਾਣ, ਤਾਣ ਵਾਲੀ ਤੱਕੜੀ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਹੇ ਮੇਰੇ ਵਾਹਿਗੁਰੂ ਪਰਮੇਸ਼ਰ ਪਰਮਾਤਮਾ, ਸੰਤ ਹੀ ਮੇਰਾ ਤਕੜਾ ਸਹਾਰਾ ਹਨ ਤੇ ਸੰਤਾਂ ਤੋਂ ਬਿਨਾਂ ਮੈਂ ਕਿਸੇ ਕਰਮ ਦਾ ਨਹੀਂ। ਸੰਤ ਜਨ ਜਨ ਹੀ ਮੇਰੇ ਜੀਵਨ ਨੂੰ ਸੋਹਣਾ ਬਣਾਉਣ ਵਾਲੇ ਹਨ। ਮੈਨੂੰ ਜੇ ਨਾਮ ਦੇ ਨਾਲ ਤੇਰੇ ਚਰਨਾਂ ਨਾਲ ਲਾਉਣ ਵਾਲੇ ਨੇ ਤਾਂ ਇੱਕੋ ਸੰਤ ਜਨ ਹਨ, ਤੇਰੇ ਪਿਆਰੇ ਜਨ ਹਨ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ, ਸੰਤ ਹਮਾਰੀ ਓਟ ਸਤਾਣੀ। ਸੰਤਾਂ ਦੀ ਹੀ ਸਾਨੂੰ ਓਟ ਹੈ, ਉਹਨਾਂ ਦਾ ਹੀ ਆਸਰਾ ਹੈ। ਸੰਤ ਹਮਾਰਾ ਗਹਿਣਾ, ਗਹਿਣਾ ਕੀਮਤੀ ਹੁੰਦਾ ਹੈ, ਜੋ ਗਲੇ ਵਿੱਚ ਪਹਿਨਿਆ ਜਾਂਦਾ ਹੈ, ਜੋ ਬੜੀ ਸੰਭਾਲ ਕੇ ਲੋਕ ਰੱਖਦੇ ਨੇ। ਇਸ ਕਰਕੇ ਸਾਡਾ ਜਿਹੜਾ ਗਹਿਣਾ ਹੈ ਉਹ ਰੱਬ ਦੇ ਪਿਆਰੇ ਸਾਧੂ ਸੰਤ ਜਨ ਹਨ। ਹਮ ਸੰਤਨ ਸਿਉ ਬਣ ਆਈ, ਹੇ ਮੇਰੇ ਵਾਹਿਗੁਰੂ। ਗੁਰਦੇਵ ਪਾਤਸ਼ਾਹ ਕਹਿੰਦੇ, ਜਿਉ ਨਾਲ ਬਣ ਆਈ ਕਹੀਏ ਪ੍ਰੀਤ ਬਣ ਗਈ ਹੈ, ਮੇਰਾ ਪਿਆਰ ਬਣ ਗਿਆ ਹੈ ਤੇਰੇ ਸੰਤ ਜਨਾਂ ਦੇ ਨਾਲ। ਇਸ ਕਰਕੇ ਹਮ ਸੰਤਨ ਸਿਉ ਬਣ ਆਈ। ਹੇ ਪ੍ਰਭੂ, ਹੇ ਪ੍ਰਮਾਤਮਾ, ਤੇਰੇ ਜਿਹੜੇ ਸੰਤ ਨੇ, ਤੇਰੇ ਸੰਤਾਂ ਨਾਲ ਮੇਰੀ ਜਿਹੜੀ ਹੈ ਉਹ ਪ੍ਰੀਤ ਬਣ ਗਈ ਹੈ, ਪਿਆਰ ਬਣ ਗਿਆ ਹੈ। ਇਸ ਕਰਕੇ ਮੈਂ ਤੇਰੇ ਪਿਆਰੇ ਸੰਤਾਂ ਤੋਂ ਬਿਨਾਂ, ਨਾਮ ਜਪਣ ਵਾਲਿਆਂ ਤੋਂ ਬਿਨਾਂ ਰਹਿ ਨਹੀਂ ਸਕਦਾ। ਹਮ ਸੰਤਨ ਸਿਉ ਬਣ ਆਈ, ਮੇਰਾ ਹੁਣ ਉਹਨਾਂ ਨਾਲ ਪਿਆਰ ਪੈ ਗਿਆ, ਉਹਨਾਂ ਦੀ ਨਾਲ ਮੇਰੀ ਹੁਣ ਬਣ ਆਈ ਹੈ। ਇਸ ਕਰਕੇ ਕੁਝ ਵੀ ਹੋ ਜਾਵੇ ਉਹਨਾਂ ਤੋਂ ਮੈਂ ਐਸੇ ਰੱਬ ਦੇ ਪਿਆਰੇ ਸੰਤਾਂ ਤੋਂ ਦੂਰ ਨਹੀਂ ਹੋ ਸਕਦਾ। ਮੇਰੀ ਹੁਣ ਉਹਨਾਂ ਨਾਲ ਬਣ ਗਈ ਹੈ, ਪਿਆਰ ਬਣ ਗਿਆ ਹੈ। ਪੂਰਬ ਲਿਖਿਆ ਪਾਈ, ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਪੂਰਬ ਲਿਖਿਆ।
ਭਾਵ ਪੂਰਬਲੇ ਭਾਗਾਂ ਅਨੁਸਾਰ ਲਿਖਿਆ ਲੇਖ ਮੇਰਾ ਕੋਈ ਚੰਗਾ ਲੇਖ ਸੀ, ਜਿਸ ਕਰਕੇ ਮੇਰੇ ਪਿਛਲੇ ਜਨਮਾਂ ਦਾ ਲਿਖਿਆ ਹੋਇਆ ਲੇਖ ਮੇਰੇ ਤੇ ਕਿਰਪਾ ਕੀਤੀ, ਮੈਨੂੰ ਐਸੇ ਰੱਬ ਦੇ ਪਿਆਰੇ ਸੰਤ ਜਨ ਮਿਲ ਗਏ ਹਨ। ਇਸ ਕਰਕੇ ਗੁਰਦੇਵ ਮਹਾਰਾਜ ਜੀ ਕਹਿੰਦੇ, ਪਿਛਲੇ ਲਿਖੇ ਲੇਖ ਅਨੁਸਾਰ ਹੀ ਗੁਰਮੁਖ ਪਿਆਰਿਓ ਰੱਬ ਦੇ ਪਿਆਰਿਆਂ ਦੀ, ਨਾਮ ਜਪਣ ਵਾਲਿਆਂ ਦਾ ਸੰਗ ਹੁੰਦਾ, ਉਹਨਾਂ ਦੀ ਪ੍ਰਾਪਤੀ ਹੁੰਦੀ ਹੈ। ਇਹੋ ਮਨ ਤੇਰਾ ਭਾਈ, ਮੇਰੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਭਾਈ ਕਹੀਏ ਪ੍ਰੇਮੀ ਜਨ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਹੁਣ ਮੇਰਾ ਇਹ ਮਨ ਤੇਰਾ ਪ੍ਰੇਮੀ ਬਣ ਗਿਆ ਹੈ, ਇਸ ਕਰਕੇ ਹੁਣ ਇੱਧਰ ਉੱਧਰ ਨਹੀਂ ਜਾ ਸਕਦਾ, ਹੁਣ ਇਹ ਹੁਣ ਤੇਰੇ ਚਰਨਾਂ ਨਾਲ ਜੁੜ ਗਿਆ ਹੈ। ਇਹੋ ਮਨ ਤੇਰਾ ਭਾਈ, ਹੁਣ ਮੇਰਾ ਜਿਹੜਾ ਮਨੀ ਰਾਮ ਹੈ ਤੇਰਾ ਹੈ ਮੇਰੇ ਮਾਲਕ ਵਾਹਿਗੁਰੂ, ਤੇਰੇ ਸੰਤਾਂ ਦਾ ਹੈ। ਰਹਾਉ ਵਿਸਰਾਮ ਦੇ ਕੇ ਠਾਹਰ ਦੇ ਕੇ ਸਮਝਾਉਣਾ ਕਰਦੇ ਨੇ ਮੇਰੇ ਪਾਤਸ਼ਾਹ ਜੀ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਜਿਸ ਤਰ੍ਹਾਂ ਸੰਸਾਰ ਹੈ ਜਿਹੜਾ ਇਹ ਕਾਰੋ ਵਿਹਾਰ ਕਰਦਾ ਹੋਇਆ ਆਪਣੇ ਰਿਸ਼ਤੇਦਾਰਾਂ ਦੇ ਨਾਲ, ਆਪਣੇ ਸੰਬੰਧੀਆਂ ਦੇ ਨਾਲ ਵਿਹਾਰ ਕਰਦਾ ਹੈ, ਦੇਣਾ ਲੈਣਾ ਕਰਦਾ ਹੈ, ਕਿਸੇ ਨੂੰ ਕੁਝ ਚੀਜ਼ ਦੇ ਦਿੰਦਾ ਹੈ, ਕਿਸੇ ਤੋਂ ਲੈ ਲੈਂਦਾ ਹੈ, ਇਹ ਸੰਸਾਰ ਦੀ ਕਾਰ ਹੈ। ਜਿਸ ਤਰ੍ਹਾਂ ਦੁਨਿਆਵੀ ਲੋਕ ਦੁਨਿਆਵੀ ਵਸਤੂਆਂ ਦਿੰਦੇ ਲੈਂਦੇ ਨੇ, ਇਸ ਕਰਕੇ ਗੁਰਦੇਵ ਪਾਤਸ਼ਾਹ ਮੇਰਾ ਜਿਹੜਾ ਲੈਣ ਦੇਣ ਹੈ ਉਹ ਮੇਰਾ ਸੰਤਾਂ ਨਾਲ ਹੈ। ਲਾਹਾ ਕਹੀਏ ਲਾਭ ਲੈਣਾ। ਤੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਭੰਡਾਰਾ, ਭੰਡਾਰਾ ਕਹਿੰਦੇ ਨੇ ਖਜ਼ਾਨੇ ਨੂੰ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਹੇ ਭਾਈ, ਹੇ ਪਰਮੇਸ਼ਰ ਮੇਰੇ ਮਾਲਕ, ਜਿਸ ਤਰ੍ਹਾਂ ਦੁਨਿਆਵੀ ਲੋਕ ਦੇਣਾ ਲੈਣਾ ਕਰਦੇ ਨੇ, ਵਸਤੂਆਂ ਦਿੰਦੇ ਨੇ, ਲੈਂਦੇ ਨੇ, ਇਸੇ ਤਰ੍ਹਾਂ ਜਿਹੜੇ ਸੰਤ ਜਨ ਨੇ, ਜਿਹੜੇ ਨਾਮ ਜਪਣ ਵਾਲੇ ਨੇ, ਉਹਨਾਂ ਨਾਲ ਵੀ ਰਹਿ ਕੇ ਮੈਂ ਇਹ ਲਾਭ ਖੱਟਿਆ ਹੈ। ਭਾਵ ਉਹਨਾਂ ਦੇ ਸੰਗਤ ਕਰਕੇ ਮੈਂ ਵੀ ਲੈਣ ਦੇਣ ਕੀਤਾ ਹੈ। ਕਾਹਦਾ? ਮੈਂ ਉਹਨਾਂ ਨੂੰ ਆਪਣਾ ਮਨ ਦੇ ਦਿੱਤਾ, ਉਹਨਾਂ ਤੋਂ ਨਾਮ ਲੈ ਲਿਆ।
ਗੁਰਮੁਖ ਪਿਆਰਿਓ, ਮਾਰਗ ਤਾਂ ਔਖਾ ਹੈ। ਕਬੀਰ ਜੀ ਨੂੰ ਰਾਮਾਨੰਦ ਜੀ ਨੇ ਕਹਿ ਦਿੱਤਾ ਠੋਕਰ ਵੱਜਣ ਤੇ, ਜਦੋਂ ਪੈਰ ਦੀ ਰਾਮਾਨੰਦ ਜੀ ਨੂੰ ਠੋਕਰ ਵੱਜੀ, ਕਹਿੰਦੇ ਉੱਠ ਰਾਮ ਕੇ ਰਾਮ ਕੋ। ਕਬੀਰ ਨੇ ਆਪਣਾ ਮਨ ਉਸੇ ਟਾਈਮ ਰਾਮਾਨੰਦ ਦੇ ਚਰਨਾਂ 'ਚ ਅਰਪਣ ਕਰ ਦਿੱਤਾ ਤੇ ਆਪਣਾ ਪ੍ਰਭੂ ਪਿਆਰ ਪਰਮੇਸ਼ਰ ਨਾਲ ਜੋੜ ਲਿਆ, ਰਾਮ ਰਾਮ ਰਟਣ ਲੱਗ ਗਏ। ਹੁਣ ਜਾਤੀ ਕਰਕੇ ਤਾਂ ਜਲਾਹੇ ਸਨ, ਮੁਸਲਮਾਨ ਜਾਤੀ ਦੇ ਵਿੱਚੋਂ ਸਨ। ਮੁਸਲਮਾਨ ਜਾਤੀ ਦੇ ਵਿੱਚੋਂ ਹੁੰਦੇ ਹੋਏ ਵੀ ਕਬੀਰ ਜੀ ਰਾਮ ਰਾਮ ਰਟਣ ਲੱਗ ਗਏ। ਕਿਉਂ? ਕਿਉਂਕਿ ਰਾਮਾਨੰਦ ਜੀ ਹਿੰਦੂ ਸਨ ਤੇ ਗੁਰਮੁਖ ਪਿਆਰਿਓ ਰਾਮਾਨੰਦ ਜੀ ਤਾਂ ਰਾਮ ਰਾਮ ਜਪਦੇ ਸੀ, ਹਰੇ ਰਾਮ ਜਪਦੇ ਸੀ। ਹੁਣ ਰਾਮਾਨੰਦ ਜੀ ਨੇ ਨੂੰ ਕੀ ਪਤਾ ਸੀ ਕਿ ਅੱਗੇ ਜਿਹੜਾ ਪਿਆ ਹੈ ਇਨਸਾਨ, ਉਹ ਇੱਕ ਅਭਿਲਾਖੀ ਹੈ, ਇੱਕ ਪਿਆਸਾ ਹੈ, ਇੱਕ ਪ੍ਰੇਮੀ ਹੈ। ਪਰ ਉਹਨਾਂ ਨੇ ਤਾਂ ਨਿੱਤ ਰੂਟੀਨ ਦੇ ਹਿਸਾਬ ਕਿਤਾਬ ਨਾਲ ਮੂੰਹ ਦੇ ਵਿੱਚੋਂ ਹਨੇਰਾ ਸੀ, ਕਹਿ ਦਿੱਤਾ ਉੱਠ ਬੰਦੇ ਰੱਬ ਦੇ ਰਾਮ ਰਾਮ ਕਹੋ। ਕਿਉਂਕਿ ਰਾਮਾਨੰਦ ਨੂੰ ਕੋਈ ਪਤਾ ਨਹੀਂ ਸੀ ਕਿਸ ਜਾਤੀ ਦਾ ਹੈ, ਕਿਸ ਮਜ਼ਹਬ ਦਾ ਹੈ, ਕੌਣ ਹੈ। ਕੇਵਲ ਮਨੁੱਖ ਮਨੁੱਖ ਹੀ ਹੁੰਦਾ ਹੈ। ਜਾਤਾਂ ਜਿੰਨੀਆਂ ਵੀ ਨੇ ਅਸੀਂ ਇਸ ਮਾਤ ਲੋਕ ਤੇ ਆ ਕੇ ਬਣਾ ਲੈਂਦੇ ਹਾਂ। ਸਰੋਹ ਵਿਚਾਰ। ਇਸ ਕਰਕੇ ਗੁਰਮੁਖ ਪਿਆਰਿਓ, ਗੁਰੂ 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 ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਨਾ ਜਾਤ ਹੈ ਨਾ ਪਾਤ ਹੈ, ਨਾ ਜਾਤ ਪਾਤ ਹੋਤ ਹੈ। ਸੋ ਇਸ ਕਰਕੇ ਜਾਤ ਪਾਤ ਕੋਈ ਨਹੀਂ, ਪਰ ਜਾਤ ਪਾਤ ਤੋਂ ਰੱਬ ਦੇ ਪਿਆਰੇ ਉੱਚੇ ਉੱਚੇ ਹੁੰਦੇ ਹਨ। ਰੱਬ ਦੇ ਪਿਆਰਿਆਂ ਦੀ ਕੋਈ ਜਾਤ ਨਹੀਂ ਹੁੰਦੀ, ਜਿਵੇਂ ਰੱਬ ਦੀ ਕੋਈ ਜਾਤ ਨਹੀਂ ਹੈ, ਪ੍ਰਮਾਤਮਾ ਦੀ, ਪ੍ਰਭੂ ਦੀ ਕੋਈ ਜਾਤ ਨਹੀਂ ਹੈ। ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਜਿਹੜੇ ਰੱਬ ਦੇ ਵਿੱਚ ਭੇਦ ਹੋ ਜਾਂਦੇ ਨੇ ਉਹਨਾਂ ਦੀ ਕੋਈ ਜਾਤ ਨਹੀਂ ਹੁੰਦੀ। ਕਬੀਰ ਜੀ ਨੇ ਰਾਮ ਰਾਮ ਐਸਾ ਜਪਿਆ, ਰਾਮ ਦੇ ਵਿੱਚ ਭੇਦ ਹੋ ਗਏ, ਪਰਮਾਤਮਾ ਵਿੱਚ ਹੋ ਗਏ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਮੈਂ ਹੇ ਵਾਹਿਗੁਰੂ ਪਰਮੇਸ਼ਰ, ਜਿਸ ਤਰ੍ਹਾਂ ਸੰਸਾਰ ਵਿਹਾਰ ਕਰਦਾ ਇਸੇ ਤਰ੍ਹਾਂ ਮੈਂ ਵੀ ਵਿਹਾਰ ਕਰਨੀ ਆ। ਮੈਂ ਵੀ ਸੰਤ ਜਨਾਂ ਨਾਲ ਰਹਿ ਕੇ ਮੈਂ ਇਹ ਲਾਭ ਖੱਟਿਆ ਹੈ ਕਿ ਮੇਰੇ ਅੰਦਰ ਭਗਤੀ ਦੇ ਖਜ਼ਾਨੇ ਭਰ ਗਏ। ਮੈਂ ਇਹਨਾਂ ਨੂੰ ਆਪਣਾ ਮਨ ਦੇ ਦਿੱਤਾ, ਤਨ ਦੇ ਦਿੱਤਾ। ਤੇ ਗੁਰਮੁਖ ਪਿਆਰੇ, ਜਦੋਂ ਮਨ ਤੇ ਤਨ ਅਰਪਣ ਕਰ ਦਈਏ ਤਾਂ ਗੁਰੂ ਕੋਲੋਂ, ਰੱਬ ਦੇ ਪਿਆਰਿਆਂ ਕੋਲੋਂ, ਸਾਧੂਆਂ ਕੋਲੋਂ ਨਾਮ ਮਿਲਦਾ ਹੈ, ਵਾਹਿਗੁਰੂ ਦੀ ਬੰਦਗੀ ਮਿਲਦੀ ਹੈ, ਪਰਮੇਸ਼ਰ ਦੀ ਭਗਤੀ ਮਿਲਦੀ ਹੈ। ਇਸ ਕਰਕੇ ਗੁਰੂ ਤੀਸਰੇ ਪਾਤਸ਼ਾਹ ਮਹਾਰਾਜ ਕਹਿੰਦੇ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ।
ਗੁਰਮੁਖ ਪਿਆਰਿਓ, ਜਿਹੜੇ ਰੱਬ ਦੇ ਪਿਆਰੇ ਸੰਤ ਜਨਾਂ ਦਾ, ਗੁਰੂ ਜਨਾਂ ਦਾ ਹੁਕਮ ਮੰਨਦੇ ਨੇ, ਬਸ ਉਹੀ ਹੀ ਵੱਡੀ ਪ੍ਰਾਪਤੀ ਹੈ, ਉਹੀ ਲੈਣ ਦੇਣ ਹੈ। ਗੁਰੂ ਦਾ ਹੁਕਮ ਮੰਨਣਾ, ਗੁਰੂ ਦੇ ਭੈ ਵਿੱਚ ਰਹਿਣਾ, ਗੁਰੂ ਦਾ ਨਾਮ ਜਪਣਾ ਤੇ ਆਪਣਾ ਆਪ ਨੂੰ ਖਤਮ ਕਰ ਲੈਣਾ, ਗੁਰੂ ਦੇ ਅਧੀਨ ਹੋ ਜਾਣਾ। ਜੇ ਗੁਰੂ ਨੇ ਕਹਿ ਦਿੱਤਾ ਬਈ ਅੱਜ ਤੂੰ ਧੁੱਪੇ ਹੀ ਖੜਨਾ ਹੈ ਤਾਂ ਧੁੱਪੇ ਖੜੇ ਜਾਣਾ। ਠੰਡ ਦੇ ਵਿੱਚ ਕਹਿ ਦਿੱਤਾ ਬਾਹਰ ਤੋਂ ਕੱਪੜਿਆਂ ਤੋਂ ਬਿਨਾਂ ਠੰਡ ਵਿੱਚ ਖੜਨਾ ਹੈ, ਗੁਰੂ ਦਾ ਹੁਕਮ ਮੰਨਣਾ, ਠੰਡ ਵਿੱਚ ਹੀ ਖੜਾ ਰਹਿਣਾ। ਇਹਨੂੰ ਕਹਿੰਦੇ ਨੇ ਆਪਣੇ ਆਪ ਨੂੰ ਖਤਮ ਕਰ ਲਿਆ, ਗੁਰੂ ਦਾ ਬਚਨ ਮੰਨ ਲਿਆ, ਤੇ ਫਿਰ ਗੁਰਦੇਵ ਪਾਤਸ਼ਾਹ ਕਹਿੰਦੇ ਪਾਰ ਉਤਾਰਾ ਹੁੰਦਾ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਹੇ ਮੇਰੇ ਮਾਲਕ ਵਾਹਿਗੁਰੂ, ਮੈਂ ਵੀ ਭਗਤੀ ਦੇ ਖਜ਼ਾਨੇ ਹਾਸਲ ਕਰ ਲਏ ਨੇ ਤੇ ਆਪਣਾ ਆਪ ਮਿਟਾ ਲਿਆ ਹੈ, ਹੁਣ ਮੇਰੇ ਵਿੱਚ ਕੋਈ ਤਾਕਤ ਨਹੀਂ ਰਹੀ। ਇਸ ਕਰਕੇ ਸੰਤਨ ਸਿਉ ਹਮ ਲਾਹਾ ਖਾਟਿਆ, ਭਗਤ ਭਰੇ ਭੰਡਾਰਾ। ਮੈਂ ਸੰਤਾਂ ਤੋਂ ਲਾਹਾ ਲੈ ਲਿਆ ਹੈ, ਲਾਹਾ ਖੱਟ ਲਿਆ ਹੈ, ਪ੍ਰਭੂ ਪਰਮੇਸ਼ਰ ਪ੍ਰਮਾਤਮਾ ਦੀ ਭਗਤੀ ਕਰਨ ਲੱਗ ਗਿਆ ਹਾਂ, ਬੰਦਗੀ ਕਰਨ ਲੱਗ ਗਿਆ ਹਾਂ, ਨਾਮ ਜਪਣ ਲੱਗ ਗਿਆ ਹਾਂ। ਸੰਤਨ ਮੋਕੋ ਪੂੰਜੀ ਸੌਂਪੀ, ਤਉ ਉਤਰਿਆ ਮਨ ਕਾ ਧੋਖਾ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਹੇ ਭਾਈ, ਮੋਕੋ ਕਹੀਏ ਮੈਨੂੰ, ਪੂੰਜੀ ਕਹੀਏ ਹਰ ਨਾਮ ਸਿਮਰਾ ਸੰਵਾਰਿਆ ਗਿਆ, ਭਾ ਪਰਮੇਸ਼ਰ ਦਾ ਨਾਮ। ਸਤਿਗੁਰੂ ਪਾਤਸ਼ਾਹ ਕਹਿੰਦੇ ਨਾਮ ਜਪਣ ਵਾਲਾ ਸਰਮਾਇਆ ਮੈਨੂੰ ਮਿਲ ਗਿਆ, ਕਿਉਂਕਿ ਗੁਰਮੁਖ ਪਿਆਰਿਓ ਪੂੰਜੀ ਹੁੰਦੀ ਹੈ। ਅੱਗੇ ਜਿਹੜੀ ਬੋਲੀ ਸੀ, ਕਹਿੰਦੇ ਬਈ ਕੋਈ ਪੂੰਜੀ ਜੋੜੀ ਹੈ, ਤੇ ਗੁਰਦੇਵ ਪਾਤਸ਼ਾਹ ਵੀ ਇੱਥੇ ਵੀ ਬਖਸ਼ਿਸ਼ ਕਰਦੇ ਹੋਏ ਉਹੀ ਲਫ਼ਜ਼ ਵਰਤਦੇ ਨੇ, ਸੰਤਨ ਮੋਕੋ ਪੂੰਜੀ ਸੌਂਪੀ। ਰੱਬ ਦੇ ਪਿਆਰਿਆਂ ਨੇ ਮੈਨੂੰ ਪੂੰਜੀ ਖਜ਼ਾਨਾ ਦੇਣਾ ਕੀਤਾ। ਕਾਹਦਾ ਦੇਣਾ ਕੀਤਾ? ਹਰ ਨਾਮ ਦਾ ਖਜ਼ਾਨਾ, ਮੈਨੂੰ ਵਾਹਿਗੁਰੂ ਦੇ ਨਾਮ ਦਾ। ਸੌਂਪੀ ਕਹੀਏ ਹਵਾਲੇ ਕੀਤੀ, ਦਿੱਤੀ। ਧੋਖਾ ਕਹਿੰਦੇ ਫਿਕਰ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਹੇ ਵਾਹਿਗੁਰੂ ਪਰਮੇਸ਼ਰ ਪ੍ਰਮਾਤਮਾ ਨੇ, ਹੇ ਭਾਈ, ਜਦੋਂ ਤੋਂ ਸੰਤ ਜਨਾਂ ਦੇ ਮੈਨੂੰ ਪਰਮਾਤਮਾ ਦੀ ਭਗਤੀ ਦਾ ਰਾਹ ਲੱਭਿਆ ਹੈ, ਪੂੰਜੀ ਲੱਭੀ ਹੈ, ਪੂੰਜੀ ਦਿੱਤੀ ਹੈ, ਤਦੋਂ ਤੋਂ ਮੇਰੇ ਮਨ ਦਾ ਚਿੰਤਾ ਫਿਕਰ ਲਹਿ ਗਿਆ ਹੈ।
ਹੁਣ ਮੈਨੂੰ ਕੋਈ ਫਿਕਰ ਨਹੀਂ ਰਿਹਾ, ਕੋਈ ਚਿੰਤਾ ਨਹੀਂ ਰਹੀ। ਹੁਣ ਸਭ ਕੁਝ ਗੁਰੂ ਦਾ ਹੈ, ਹੁਣ ਸਭ ਕੁਝ ਪਰਮੇਸ਼ਰ ਦਾ ਹੈ। ਇਸ ਕਰਕੇ ਗੁਰਦੇਵ ਮਹਾਰਾਜ ਕਹਿੰਦੇ, ਮੈਂ ਸਾਰੇ ਫਿਕਰ ਦੂਰ ਕਰ ਲਏ, ਸੰਤਨ ਮੋਕੋ ਪੂੰਜੀ ਸੌਂਪੀ ਤੋ ਉਤਰਿਆ ਮਨ ਕਾ ਧੋਖਾ। ਹੁਣ ਸਾਰਾ ਧੋਖਾ ਮਨ ਦਾ ਉਤਰ ਗਿਆ ਹੈ। ਧਰਮ ਰਾਏ ਅਬ ਕਹਾਂ ਕਰੇਗੋ, ਜੋ ਫਾਟਿਓ ਸਗਲੋ ਲੇਖਾ। ਜਦੋਂ ਨਾਮ ਜਪਣ ਲੱਗ ਗਿਆ, ਵਾਹਿਗੁਰੂ ਨੇ ਮੈਨੂੰ ਨਾਮ ਦੀ ਪੂੰਜੀ ਦੇ ਦਿੱਤੀ। ਸਤਿਗੁਰੂ ਪਾਤਸ਼ਾਹ ਕਹਿੰਦੇ, ਹੁਣ ਕਹਾਂ ਕਰੇਗੋ, ਹੁਣ ਕੀ ਕਰੂਗਾ ਵਿਚਾਰਾ ਧਰਮ ਰਾਜਾ? ਹੁਣ ਧਰਮ ਰਾਜਾ ਕੁਝ ਨਹੀਂ ਕਰ ਸਕੇਗਾ, ਕਿਉਂਕਿ ਮੈਨੂੰ ਗੁਰੂ ਨੇ ਨਾਮ ਦੀ ਪੂੰਜੀ ਦੇ ਦਿੱਤੀ। ਇਸ ਕਰਕੇ ਫਾਟਿਓ ਕਹੀਏ ਪਾਟ ਗਿਆ ਹੈ। ਕੀ ਪਾਟ ਗਿਆ? ਮੇਰਾ ਜਿਹੜਾ ਹਿਸਾਬ ਕਿਤਾਬ ਸੀ ਲੈਣੇ ਦੇਣੇ ਦਾ ਧਰਮ ਰਾਜੇ ਨਾਲ, ਸਗਲੇ ਕਹੀਏ ਸਾਰਾ, ਕਿਸੇ ਪ੍ਰਕਾਰ ਦਾ ਵੀ ਮੇਰੇ ਤੇ ਗੁਰਦੇਵ ਪਾਤਸ਼ਾਹ ਕਹਿੰਦੇ ਹੁਣ ਕੋਈ ਬੋਝ ਨਹੀਂ ਰਿਹਾ। ਕਿਉਂ? ਧਰਮ ਰਾਏ ਅਬ ਕਹਾਂ ਕਰੇਗੋ। ਹੁਣ ਧਰਮ ਰਾਜਾ ਵਿਚਾਰਾ ਕੀ ਕਰੂਗਾ? ਉਹ ਕੁਝ ਵੀ ਨਹੀਂ ਕਰੇ ਕਰ ਸਕਦਾ। ਜੋ ਫਾਟਿਓ ਸਗਲੋ ਲੇਖਾ। ਹੁਣ ਮੇਰਾ ਜਨਮਾਂ ਜਮਨਾਤਰਾਂ ਦੇ ਕੀਤੇ ਹੋਏ ਕਰਮਾਂ ਦਾ ਸਾਰਾ ਹੀ ਹਿਸਾਬ ਦਾ ਕਾ ਜਿਹੜਾ ਕਾਗਜ਼ ਸੀ, ਜਿਹੜਾ ਕੋਈ ਲੇਖਾ ਜੋਖਾ ਸੀ, ਗੁਰਦੇਵ ਪਾਤਸ਼ਾਹ ਕਹਿੰਦੇ ਉਹ ਪਾਟ ਚੁੱਕਾ ਹੈ। ਉਹ ਐਵੇਂ ਨਹੀਂ ਪਾਟਿਆ, ਉਹ ਨਾਮ ਦੇ ਨਾਲ, ਸਿਮਰਨ ਕਰਨ ਦੇ ਨਾਲ, ਗੁਰੂ ਨੂੰ ਸਭ ਕੁਝ ਅਰਪਣ ਕਰਨ ਦੇ ਨਾਲ, ਤਨ ਮਨ ਗੁਰੂ ਦੇ ਅੱਗੇ ਰੱਖਣ ਨਾਲ। ਹੁਣ ਧਰਮ ਰਾਜ ਮੈਥੋਂ ਕੋਈ ਹਿਸਾਬ ਕਿਤਾਬ ਨਹੀਂ ਪੁੱਛ ਸਕਦਾ। ਇਸ ਕਰਕੇ ਸਾਰਾ ਲੇਖਾ ਜੋਖਾ ਨਹੀਂ ਕਰੇਗਾ ਧਰਮ ਰਾਜਾ, ਕਿਉਂਕਿ ਲੇਖਾ ਜੋਖਾ ਸਭ ਪਾਟ ਗਿਆ ਹੈ, ਮੁੱਕ ਗਿਆ ਹੈ, ਖਤਮ ਹੋ ਗਿਆ। ਜਿਸ ਤਰ੍ਹਾਂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਇੱਕ ਸਮੇਂ ਇੱਕ ਪੰਡਤ ਨੂੰ ਬੁਲਾ ਕਰਕੇ ਗਰੜ ਪੁਰਾਣ ਦੀ ਕਥਾ ਸੁਣ ਰਹੇ ਸੀ। ਗਰੜ ਪੁਰਾਣ ਵਿੱਚ ਆਉਂਦਾ ਹੈ ਕਿ ਇਨਸਾਨ ਨੂੰ ਇੱਕ ਸਾਲ ਲੱਗ ਜਾਂਦਾ ਧਰਮ ਰਾਜੇ ਦੀ ਕਚਹਿਰੀ ਵਿੱਚ ਲਿਜਾਉਂਦੇ ਹੋਏ। ਪਰ ਮੇਰੇ ਪਾਤਸ਼ਾਹ ਦੇ ਕੋਲ ਇੱਕ ਐਸਾ ਗੁਰਸਿੱਖ ਸੀ ਤੇ ਗੁਰਮੁਖ ਪਿਆਰਿਓ ਅਡੋਲ ਹੀ ਕਹਿੰਦਾ, ਮਹਾਰਾਜ ਤੁਸੀਂ ਪ੍ਰਸ਼ਾਦਾ ਛਕੋ, ਠੰਡਾ ਹੁੰਦਾ, ਇਹਦਾ ਗਰੜ ਪੁਰਾਣ ਤਾਂ ਝੂਠ ਬੋਲੀ ਜਾਂਦਾ ਹੈ ਤੇ ਨਾਲੇ ਪੰਡਤ ਜੀ ਝੂਠ ਬੋਲੀ ਜਾਂਦੇ ਆ।
ਪੰਡਿਤ ਜੀ ਨੂੰ ਬੜਾ ਗੁੱਸਾ ਲੱਗਿਆ, ਕਹਿੰਦਾ ਸੱਚੇ ਪਾਤਸ਼ਾਹ ਤੁਹਾਡੇ ਕੋਲ ਕਹੇ ਜੇ ਗੁਰਸਿੱਖ ਨੇ, ਇਹ ਝੂਠ ਬੋਲੀ ਜਾਂਦਾ, ਮੈਨੂੰ ਕਹਿ ਰਿਹਾ ਹੈ ਵੀ ਇਹ ਝੂਠ ਬੋਲ ਰਿਹਾ ਪੰਡਤ, ਤੇ ਨਾਲੇ ਗ੍ਰੰਥ ਝੂਠ ਬੋਲਦਾ ਹੈ। ਉਹ ਵਿੱਚ ਹੀ ਬੋਲ ਪਿਆ, ਕਹਿੰਦਾ ਹਾਂ ਝੂਠ ਤਾਂ ਬੋਲਦਾ ਹੀ ਆ, ਤੇਰਾ ਗ੍ਰੰਥ ਇੱਕ ਸਾਲ ਕਹਿੰਦਾ ਹੈ, ਮੈਂ ਤਾਂ ਇੱਕ ਸਕਿੰਟ ਵਿੱਚ ਧਰਮ ਰਾਜੇ ਕੋਲੇ ਜਾ ਆਉਣਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਤੇ ਗੁਰਮੁਖ ਪਿਆਰਿਓ, ਕਹਿੰਦਾ ਮਹਾਰਾਜ ਇਹ ਕਿਵੇਂ ਹੋ ਸਕਦਾ, ਗ੍ਰੰਥ ਮੇਰਾ ਕਹਿੰਦਾ ਗਰੁੜ ਪੁਰਾਣ ਵੀ ਇੱਕ ਸਾਲ ਲੱਗ ਜਾਂਦਾ ਹੈ, ਤੇ ਇਹ ਕਹਿੰਦਾ ਵੀ ਇੱਕ ਮਿੰਟ ਵਿੱਚ ਜਾਏ ਆਉਣਾ। ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਬੜੇ ਧੀਰਜ ਨਾਲ ਬੋਲੇ, ਕਹਿੰਦੇ ਪੰਡਤ ਜੀ ਤੁਸੀਂ ਵੀ ਸੱਚੇ ਹੋ, ਤੁਹਾਡਾ ਗਰੁੜ ਪੁਰਾਣ ਵੀ ਸੱਚਾ ਹੈ, ਤੇ ਇਹ ਜਿਹੜਾ ਸਿੱਖ ਹੈ ਇਹ ਵੀ ਸੱਚਾ ਹੈ। ਪੰਡਤ ਜੀ ਕਹਿਣ ਲੱਗੇ ਮਹਾਰਾਜ ਜੀ ਕਿਵੇਂ ਮੇਲ ਖਾਂਦਾ ਹੈ, ਗਰੁੜ ਪੁਰਾਣ ਇੱਕ ਸਾਲ ਕਹਿੰਦਾ, ਇੱਕ ਸਕਿੰਟ ਕਹਿੰਦਾ, ਇਹ ਸੱਚ ਨਹੀਂ ਹੋ ਸਕਦਾ, ਇੱਕ ਤਾਂ ਇਹਦੇ ਵਿੱਚ ਕੋਈ ਅੰਤਰਾ ਹੈ, ਜਾਂ ਤਾਂ ਤੁਸੀਂ ਗ੍ਰੰਥ ਨੂੰ ਝੂਠਾ ਕਹੋ ਜਾਂ ਤੁਸੀਂ ਸਿੱਖ ਨੂੰ। ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਹਰਗੋਬਿੰਦ ਜੀ, ਮਹਾਰਾਜ ਕਹਿੰਦੇ ਪੰਡਤ ਜੀ ਨਹੀਂ, ਤੇਰਾ ਗ੍ਰੰਥ ਵੀ ਸੱਚਾ ਹੈ, ਗਰੁੜ ਪੁਰਾਣ ਵੀ ਸੱਚ ਬੋਲਦਾ, ਇਹ ਸਿੱਖ ਵੀ ਸੱਚ ਬੋਲਦਾ ਹੈ। ਤੇਰਾ ਗਰੁੜ ਪੁਰਾਣ ਉਹਨਾਂ ਨੂੰ ਇੱਕ ਸਾਲ ਵਿੱਚ ਲੈ ਕੇ ਜਾ ਰਿਹਾ ਹੈ ਜਿਹੜੇ ਪਾਪ ਕਰਦੇ ਆ, ਜਿਹੜੇ ਜ਼ੁਲਮ ਕਰਦੇ ਆ, ਜਿਹੜੇ ਅਤਿਆਚਾਰ ਕਰਦੇ ਆ, ਜਿਹੜੇ ਇਸ ਮਾਤ ਲੋਕ ਤੇ ਆ ਕੇ ਪ੍ਰਮਾਤਮਾ ਨੂੰ ਯਾਦ ਹੀ ਨਹੀਂ ਕੀਤਾ, ਉਹਨਾਂ ਨੂੰ ਘੜੀਸ ਘੜੀਸ ਕੇ ਲੈ ਕੇ ਜਾਂਦੇ ਆ ਜਮਦੂਤ। ਪਰ ਜਿਹੜੇ ਨਾਮ ਜਪਦੇ ਨੇ, ਜਿਹੜਾ ਸਿਮਰਨ ਕਰਦੇ ਨੇ, ਜਿਹੜੇ ਸੇਵਾ ਕਰਦੇ ਨੇ, ਜਿਹੜੇ ਦਾਨ ਪੁੰਨ ਕਰਦੇ ਨੇ, ਪ੍ਰਭੂ ਨੂੰ ਮੰਨਦੇ ਆ, ਜਿਨ੍ਹਾਂ ਦੀ ਬਿਰਤੀ ਦਸਵੇਂ ਦਵਾਰ ਵਿੱਚ ਲੱਗਦੀ ਹੈ, ਸੱਚਖੰਡ ਵਿੱਚ ਲੱਗਦੀ ਹੈ, ਉਹ ਤਾਂ ਧਰਮ ਰਾਜੇ ਕੋਲੇ ਜਦ ਮਰਜੀ ਜਾਏ ਆਉਣ, ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਹੈ। ਬੋਲੋ ਸਤਨਾਮ ਸ੍ਰੀ। ਇਸ ਕਰਕੇ ਗੁਰਮੁਖ ਪਿਆਰਿਓ, ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਕਿ ਉਸ ਅਕਾਲ ਪੁਰਖ ਦੇ ਸਿਮਰਨ ਕਰਨ ਨਾਲ, ਰੱਬ ਦੇ ਪਿਆਰਿਆਂ ਨੂੰ ਮੰਨਣ ਦੇ ਨਾਲ, ਪਰਮਾਤਮਾ ਵਿੱਚ ਭੇਦ ਹੋਣ ਦੇ ਨਾਲ, ਹੁਣ ਧਰਮ ਰਾਏ ਅਬ ਕਹਾਂ ਕਰੇਗਾ। ਹੁਣ ਵਿਚਾਰਾ ਧਰਮ ਰਾਜਾ ਮੈਨੂੰ ਕੀ ਕਰ ਸਕਦਾ ਹੈ, ਜੋ ਫਾਟਿਓ ਸਗਲੋ ਲੇਖਾ, ਹੁਣ ਮੇਰਾ ਹਿਸਾਬ ਕਿਤਾਬ ਲੇਖਾ ਜੋਖਾ ਸਭ ਪਿਛਲੇ ਜਨਮਾਂ ਦਾ ਪਾਟ ਗਿਆ ਹੈ। ਮਹਾ ਆਨੰਦ ਭਈ ਸੁਖ ਪਾਇਆ, ਸੰਤਨ ਕੈ ਪ੍ਰਸਾਦੀ।
ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਪ੍ਰਸਾਦੇ ਕਹੀਏ ਪ੍ਰਸਾਦ ਨੂੰ, ਕਿਰਪਾ ਨੂੰ, ਰਹਿਮਤ ਨੂੰ। ਇਸ ਕਰਕੇ ਮਹਾਰਾਜ ਕਹਿੰਦੇ ਕਿਰਪਾ ਦੇ ਨਾਲ, ਪ੍ਰਸਾਦ ਕਿਰਪਾ ਦੇ ਨਾਲ, ਰਹਿਮਤ ਦੇ ਨਾਲ ਮਾਨਿਆ ਕਹੀਏ ਪਤੀਜ ਗਿਆ ਹੈ, ਸਮਝ ਗਿਆ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ, ਹੇ ਭਾਈ, ਸੰਤ ਜਨਾਂ ਦੀ ਕਿਰਪਾ ਨਾਲ ਮੇਰੇ ਅੰਦਰ ਬੜਾ ਆਤਮਿਕ ਆਨੰਦ ਬਣਿਆ ਪਿਆ ਹੈ। ਹੁਣ ਮੈਂ ਆਨੰਦ ਵਿੱਚ ਵਿਚਰਦਾ ਹਾਂ, ਬੇਫਿਕਰਾ ਹੋ ਕੇ ਵਿਚਰਦਾ ਹਾਂ। ਕਹੋ ਨਾਨਕ ਹਰ ਸੋ ਮਨ ਮਾਨਿਆ, ਰੰਗ ਰਤੇ ਬਿਸਮਾਦੀ। ਮੇਰੇ ਗੁਰਦੇਵ ਪਾਤਸ਼ਾਹ ਕਹਿੰਦੇ ਰੰਗ ਪ੍ਰੇਮ ਰੰਗ ਵਿੱਚ ਰਤੇ ਕਹੀਏ ਰੰਗਿਆ ਗਿਆ, ਰਤਿਆ ਹੋਇਆ, ਉਸ ਪਰਮੇਸ਼ਰ ਪ੍ਰਮਾਤਮਾ ਦੇ ਵਿੱਚ ਭੇਦ ਹੋਇਆ ਹੋਇਆ। ਬਿਸਮਾਦੇ ਕਹੀਏ ਅਸਚਰਜ ਰੂਪ, ਅਸਚਰਜ ਪ੍ਰਭੂ ਦੇ ਪ੍ਰਮਾਤਮਾ ਦੀ ਬੰਦਗੀ ਦੇ ਵਿੱਚ, ਭਾਵ ਅਸਚਰਜ ਪ੍ਰਭ ਦੇ ਕੌਤਕ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ ਜੋ ਪ੍ਰਭੂ ਅਸਚਰਜ ਹੈ, ਕਿਸੇ ਦੇ ਵੱਸ ਵਿੱਚ ਨਹੀਂ ਹੈ, ਉਹਦੇ ਆਪਣੀ ਖੇਡਾਂ ਕੌਤਕ ਨੇ। ਸਤਿਗੁਰੂ ਮਹਾਰਾਜ ਜੀ ਕਹਿੰਦੇ ਨਾਨਕ ਆਖਦਾ ਹੈ ਕਿ ਮੇਰਾ ਮਨ ਪ੍ਰਮਾਤਮਾ ਨਾਲ ਪਤੀਜ ਗਿਆ ਹੈ। ਭਾਵ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਗੁਰੂ ਨਾਨਕ ਦੇ ਪੰਜਵੇਂ ਸਰੂਪ ਬਖਸ਼ਿਸ਼ ਕਰਦੇ ਹੋਏ ਕਹਿੰਦੇ ਮੇਰਾ ਜਿਹੜਾ ਮਨ ਹੈ ਉਹ ਪ੍ਰਮਾਤਮਾ ਨਾਲ ਮਿਲ ਗਿਆ, ਇੱਕਮਿਕ ਹੋ ਗਿਆ ਹੈ। ਅਸਚਰਜ ਪ੍ਰਭੂ ਦੇ ਪ੍ਰੇਮ ਰੰਗ ਵਿੱਚ ਮੈਂ ਰੰਗਿਆ ਗਿਆ ਹਾਂ। ਹੁਣ ਉਹਦੇ ਰੰਗ ਤੋਂ ਬਿਨਾਂ ਹੋਰ ਕੋਈ ਰੰਗ ਨਹੀਂ ਚੜ੍ਹਦਾ, ਕਿਉਂਕਿ ਹੁਣ ਮੈਂ ਉਸ ਪਰਿਪੂਰਨ ਪ੍ਰਮਾਤਮਾ ਦੇ ਰੰਗ ਵਿੱਚ ਰੰਗਿਆ ਗਿਆ, ਹੋਰ ਹੁਣ ਮੇਰੇ ਤੇ ਰੰਗ ਨਹੀਂ ਚੜ੍ਹਦਾ। ਇਸ ਕਰਕੇ ਜੋ ਪਰਮਾਤਮਾ ਦੇ ਨਾਮ ਵਿੱਚ ਭੇਦ ਹੋ ਜਾਂਦੇ ਨੇ, ਪਰਮਾਤਮਾ ਦਾ ਰੰਗ ਚੜ੍ਹ ਜਾਂਦਾ ਹੈ, ਉੱਥੇ ਫਿਰ ਸਾਕੀ ਸਾਰੇ ਰੰਗ ਫਿੱਕੇ ਪੈ ਜਾਂਦੇ ਨੇ, ਹੋਰ ਕੋਈ ਰੰਗ ਚੜ੍ਹਦਾ ਨਹੀਂ। ਇਸ ਕਰਕੇ ਹੁਣ ਮੈਨੂੰ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਪ੍ਰਮਾਤਮਾ ਦੇ ਨਾਮ ਦਾ ਰੰਗ ਚੜ੍ਹ ਗਿਆ ਹੈ। ਸੋ ਇਸ ਕਰਕੇ ਆਓ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਨਾਮ ਦੀ ਦਾਤ ਸਭ ਦੀ ਸਤਿਗੁਰੂ ਜੀ ਝੋਲੀ ਵਿੱਚ ਪਾਉਣ, ਸਾਰਿਆਂ ਨੂੰ ਬਾਣੀ ਬਾਣੇ ਦੇ ਨਾਲ, ਨਾਮ ਬਾਣੀ ਨਾਲ ਜੁੜਨ ਦਾ ਸਭ ਨੂੰ ਸੁਭਾਗ ਸਮਾਂ ਪ੍ਰਾਪਤ ਹੋਵੇ। ਸਿਹਤ ਢਿੱਲੀ ਸੀ, ਫਿਰ ਵੀ ਆਪਾਂ ਨੇ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬੈਠ ਕਰਕੇ ਬਾਣੀ ਸਿਮਰਨ ਨਾਮ ਨਾਲ ਜੁੜੇ ਹਾਂ। ਸਤਿਗੁਰੂ ਮਹਾਰਾਜ ਇਸੇ ਤਰ੍ਹਾਂ ਕਿਰਪਾ ਕਰਕੇ ਜੋੜੀ ਰੱਖੇ। ਆਓ ਅਖੀਰਲੀ ਪੰਕਤੀ ਪੜ੍ਹ ਕੇ ਭਾਈ ਫਤਿਹ ਦੀ ਸਾਂਝ ਪਾਈਏ। ਮਹਾ ਆਨੰਦ ਭਈ ਸੁਖ ਪਾਇਆ, ਸੰਤਨ ਕੈ ਪ੍ਰਸਾਦੀ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੀ ਬਿਸਮਾਦੀ। Waheguru ji ਕਾ ਖਾਲਸਾ, Waheguru ji ਕੀ ਫਤਿਹ।